ਬੋਲੇ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ, ਗੁਰੂ ਨਾਨਕ ਦੇਵ ਮਹਾਰਾਜ ਕੀ ਜੈ।
ਕੀ ਜੈ, ਕੀ ਜੈ।
ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਸੋ ਅੱਜ ਮਨ ਨੂੰ ਬੜੀ ਪ੍ਰਸੰਨਤਾ ਹੋਈ, ਖੁਸ਼ੀ ਹੋਈ। ਅਸੀਂ ਲੋਪੋ ਤੋਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਸੀ ਤੇ ਰਸਤੇ ਵਿੱਚ ਮੇਰੇ ਸਤਿਕਾਰਯੋਗ ਨੌਜਵਾਨ ਵੀਰ ਭਰਾ ਜੋ ਬੂਟਿਆਂ ਨੂੰ ਪਾਣੀ ਲਾ ਰਹੇ ਸੀ, ਸੇ ਮਨ ਨੂੰ ਬੜੀ ਖੁਸ਼ੀ ਹੋਈ ਵੀ ਦੇਖੋ ਹਨੇਰਾ ਹੋ ਚੁੱਕਿਆ, ਹਜੇ ਵੀ ਇਹ ਸੇਵਾ ਕਰ ਰਹੇ ਨੇ। ਸੋ ਇਹਨਾਂ ਤੋਂ ਅਸੀਂ ਜਾਣਕਾਰੀ ਲੈਂਦੇ ਹਾਂ ਵੀ ਇਹ ਕਿਸ ਤਰ੍ਹਾਂ ਚਾਨਣਾ ਪਾਓਗੇ।
ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਫਤਿਹ ਜੀ।
ਹਾਂਜੀ ਮਹਾਰਾਜ,
ਤੇ ਇਹ ਬੂਟਿਆਂ ਬਾਰੇ ਥੋੜ੍ਹਾ ਜਾਣਕਾਰੀ।
ਇਹ ਬੂਟੇ ਆਪਾਂ ਤਕਰੀਬਨ 2018 ਤੋਂ ਲੈ ਕੇ ਸੇਵਾ ਚੱਲ ਰਹੀ ਹੈ ਜੀ ਇਹ। ਤੇ 2018 ਤੋਂ ਲੈ ਕੇ ਹੁਣ ਤੱਕ ਤਕਰੀਬਨ ਅਸੀਂ ਪਿੰਡ ਦੇ ਵਿੱਚ 6000 ਬੂਟਾ ਲਾ ਚੁੱਕੇ ਹਾਂ ਜੀ। ਤੇ ਜਿਹੜੇ ਇਹ ਬੂਟੇ ਆ, ਇਹਨਾਂ ਨੂੰ ਤਕਰੀਬਨ 1 ਮਹੀਨਾ ਹੋ ਗਿਆ ਲਾਇਆਂ ਨੂੰ ਜੀ।
ਵਾਹ ਜੀ ਵਾਹ।
ਤੇ ਜਾਣੀ ਕਿ ਵੀ ਜਿੰਨੇ ਕੁ ਸੇਵਾਦਾਰ ਤਕਰੀਬਨ ਆਪਣੇ ਪਿੰਡ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਸੇਵਾ ਸੁਸਾਇਟੀ ਦੇ ਸਮੂਹ ਸੇਵਾਦਾਰ ਜਿੰਨੇ ਵੀਰ ਨੇ, ਨੌਜਵਾਨ ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਪਿੰਡ ਦੇ ਵਿੱਚ ਜਿਹੜੇ ਬੂਟੇ ਹਰੇਕ ਸਾਲ ਅਸੀਂ ਤਕਰੀਬਨ ਲਾਉਣੇ ਆ ਜੀ।
ਜੀ ਜੀ।
ਤੇ ਹੁਣ ਵੀ ਸੇਵਾ ਚੱਲ ਰਹੀ ਹੈ। ਜੋ ਆਪਣੀ ਇਹਨਾਂ ਨੂੰ ਦਵਾਈ ਪਾਣੀ ਆ, ਖਾਦ ਪਾਣੀ ਆ, ਤਾਂ ਜਾਂ ਜੋ ਵੀ ਤੇਲ ਪਾਣੀ ਆ, ਉਹ ਸੇਵਾਦਾਰ ਆਪਣੇ ਪੱਲਿਓਂ ਜਾਂ ਜੋ ਵੀ ਨਗਰ ਦੇ ਵਿੱਚ ਕੋਈ NRI ਵੀਰ ਆ ਸਾਡਾ, ਜੇ ਸਹਿਯੋਗ ਦਿੰਦੇ ਆ ਹਨਾ, ਤੇ ਉਹ ਸਾਨੂੰ ਜਾਣੀ ਕਿ ਸੇਵਾ ਭੇਜਦੇ ਆ ਜੀ। ਤੇ ਉਹਨਾਂ ਜਦੋਂ ਤੇਲ ਪਾਣੀ ਟਰੈਕਟਰ ਦੇ ਵਿੱਚ ਚੱਲਦਾ ਗਾ, ਤੇ ਜਾਂ ਜੋ ਖਾਦ ਪਾਉਣੀ ਆ ਆਪਾਂ, ਜੋ ਸਪਰੇਅ ਕਰਨੀ ਆ, ਤੇ ਜੋ ਸਾਂਭ ਸੰਭਾਲ ਕਰਨੀ ਆ, ਤੇ ਜਾਣੀ ਕਿ ਉਹੀ ਆ। ਇਹ ਜਾਣੀ ਕਿ ਜਿਹੜਾ ਜਿੰਨੇ ਵੀ ਸੇਵਾਦਾਰ ਖੜੇ ਨੇ, ਇਹ ਕੋਈ ਬੱਚੇ ਸਕੂਲ 'ਚ ਪੜ੍ਹਦੇ ਆ ਜੀ, ਕੋਈ ਕੰਮਕਾਰ ਵਾਲੇ ਆ, ਤੇ ਇਸ ਕਰਕੇ ਅਸੀਂ ਜਾਣੀ ਕਿ ਰਾਤ ਨੂੰ ਤਾਂ ਸੇਵਾ ਕਰਦੇ ਆ ਵੀ ਇਸ ਵਕਤ ਸਾਡੇ ਕੋਲ ਟਾਈਮ ਹੁੰਦਾ ਗਾ। ਤੇ ਟਾਈਮ ਤੋਂ ਟਾਈਮ ਕੱਢ ਕੇ।
ਇਹ ਪਿੰਡ ਕਿਹੜਾ ਆਪਣਾ? ਇਹ ਪਿੰਡ ਕਿਹੜਾ?
ਇਹ ਪਿੰਡ ਲੱਖਾ ਜੀ, ਗੁਰਦੁਆਰਾ ਮਹਿਤੀਆਂ ਸਾਹਿਬ ਦੇ ਲਾਗੇ ਆ ਜੀ।
ਅੱਛਾ, ਵਾਹ ਵਾਹ ਜੀ ਵਾਹ।
ਬਾਬਾ ਜੋਰਾ ਸਿੰਘ ਜੀ ਲੱਖਾ, ਉਹ ਸਾਡੇ ਪਿੰਡ ਦੇ ਜਾਣੀ ਕਿ ਜੰਮਪਲ ਨੇ ਜੀ, ਤੇ ਉਹਨਾਂ ਦਾ ਪਿੰਡ ਪਿੰਡ ਲੱਖਾ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਸੋ ਗੁਰਮੁਖੋ, ਬੜੀ ਖੁਸ਼ੀ ਹੋਈ, ਮਨ ਨੂੰ ਪ੍ਰਸੰਨਤਾ ਹੋਈ ਤੇ ਤੁਹਾਨੂੰ ਵੀ ਬੜੀ ਪ੍ਰਸੰਨਤਾ ਹੋਵੇਗੀ ਕਿ ਇੰਨਾ ਸੋਹਣਾ ਕਾਰਜ ਕਰ ਰਹੇ ਨੇ। ਸੋ ਮੈਂ ਸਾਰੇ ਗੁਰਮੁਖ ਪਿਆਰਿਆਂ ਨੂੰ, ਦਾਨੀ ਸੱਜਣਾਂ ਨੂੰ, ਪਤਵੰਤੇ ਸੱਜਣਾਂ ਨੂੰ, ਜਿੰਨੀ ਪਿਆਰ ਵਾਲੀ ਸੰਗਤ ਆ ਸਤਿਗੁਰਾਂ ਨੂੰ ਪਿਆਰ ਕਰਦੀ ਹੈ, ਵੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਬੂਟੇ ਫਲਦਾਰ ਤੇ ਸ਼ਾਨਦਾਰ ਬੂਟੇ ਜ਼ਰੂਰ ਲਗਾਓ। ਤੇ ਇਹ ਕਾਰਜ ਬਹੁਤ ਜ਼ਰੂਰੀ ਹੈ ਕਿ ਵਾਤਾਵਰਨ ਸੁੱਧ ਤੇ ਆਪਣੇ ਜੀਵਨ ਵੀ ਸੁੱਧ ਤੇ ਆਪਣਾ ਜੀਵਨ ਵੀ ਖੁਸ਼ਹਾਲ ਹੁੰਦਾ। ਸੋ ਬਹੁਤ ਖੁਸ਼ੀ ਹੋਈ ਸਾਰੇ ਨੌਜਵਾਨ ਭਰਾਵਾਂ ਨੂੰ ਮਿਲ ਕੇ। ਸੋ ਸਾਰੀ ਸੰਗਤ ਦਾ ਵੀ ਤੇ ਇਹਨਾਂ ਨੌਜਵਾਨ ਵੀਰਾਂ ਦਾ ਵੀ ਬਹੁਤ ਹੀ ਅੱਛਾ ਕਾਰਜ ਕਰ ਰਹੇ ਤੇ ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਤੰਦਰੁਸਤੀ ਬਖਸ਼ਿਸ਼ ਕਰਨ ਤੇ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਬੋਲੀਏ ਗੁਰੂ ਨਾਨਕ ਦੇਵ ਮਹਾਰਾਜ ਕੀ, ਸਾਚੇ ਦਰਬਾਰ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਜੈ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।